ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Progressive ਪੰਜਾਬ ਤੇ ਇਸ ਸਮੇਂ ਤੁਹਾਨੂੰ ਇੱਕ ਖਰੜ ਤੋਂ ਵੱਡੀ ਅਪਡੇਟ ਦੇਣ ਜਾ ਰਹੇ ਹਾਂ, ਜਿੱਥੇ ਪਿਛਲੇ ਦਿਨੀ ਖਰੜ ਪੁਲਿਸ ਦੁਆਰਾ ਖਰੜ ਦੇ ਥਾਣਾ ਸਨੀ ਇਨਕਲੇਵ ਚੌਂਕੀ ਦੁਆਰਾ ਵੱਡੀ ਇੱਕ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਦੌਰਾਨ 80 ਕਿਲੋ ਭੁੱਕੀ ਅਤੇ ਤਕਰੀਬਨ 1.5 ਕਿਲੋ ਦੇ ਕਰੀਬ ਜਿਹੜੀ ਅਫੀਮ ਫੜਨ ਦੇ ਵਿੱਚ ਸਫਲਤਾ ਮਿਲੀ ਹੈ। ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਧਿਕਾਰੀਆਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਪੂਰੇ ਮਾਮਲੇ ਦੇ ਬਾਰੇ, ਕਿੱਥੋਂ ਕਿੱਥੋਂ ਇਹਨਾਂ ਨੂੰ ਫੜਿਆ ਹੈ ਤੇ ਕੀ ਕੁਝ ਬਰਾਮਦ ਹੋਇਆ ਹੈ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਦਰਜ ਨੇ ਜਾਂ ਨਹੀਂ।
ਸਰ, ਇੱਕ ਆਹ ਨਸ਼ੀਲਾ ਜਿਹੜਾ ਸਮਾਨ ਫੜਿਆ, ਇਹਦੇ ਬਾਰੇ ਜਾਣਕਾਰੀ ਦਿਓ।
ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ, ਐਸਪੀਡੀ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਹ ਜਿਹੜੇ ਨਸ਼ੀਲੇ ਪਦਾਰਥ ਵੇਚਦੇ ਨੇ, ਇਹਨਾਂ ਤੇ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਤੇ ਕਿੰਨਾ ਕੁ ਸਰ ਸਮਾਨ ਫੜ ਹੋਇਆ?
ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਦੇ ਤਹਿਤ ਸਿਟੀ ਸੀਲਿੰਗ ਦਾ ਚੱਲ ਰਿਹਾ ਸੀਗਾ ਤੇ ਉਹਦੇ ਤਹਿਤ ਸਾਡੀ ਸੰਨੀ ਪੁਲਿਸ ਦੀ ਟੀਮ ਨੇ ਛੇ ਮਾਰਗੀ ਚੌਕ ਤੇ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਇੱਕ ਲੜਕਾ ਆਉਂਦਾ ਦਿਖਾਈ ਦਿੱਤਾ ਤੇ ਜਿਹਦੀ ਉਹਨੂੰ ਪੁੱਛਗਿੱਛ ਦੇ ਉਪਰੰਤ ਉਹਦੇ ਕੋਲੋਂ 1 ਕਿਲੋ 500 ਗ੍ਰਾਮ ਅਫੀਮ ਬਰਾਮਦ ਹੋਈ ਹੈ।
ਸਰ, ਇਸ ਤੋਂ ਪਹਿਲਾਂ ਵੀ ਕੁਝ ਬਰਾਮਦੀ ਹੋਈ?
ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿਛਲੇ ਹਫਤੇ ਵੀ ਕੁਝ 2-3 ਦਿਨ ਹੀ ਇਹਦੇ ਤੋਂ ਪਹਿਲਾਂ 1 ਕਿਲੋ 300 ਗ੍ਰਾਮ ਅਫੀਮ ਬਰਾਮਦ ਹੋਈ ਸੀ ਔਰ ਇਹਦੇ ਨਾਲ ਨਾਲ ਹੀ 80 ਕਿਲੋ ਭੁੱਕੀ। ਤੇ ਸਾਡੀ ਖਾਸ ਕਰਕੇ ਇਹ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਵੇਚਦੇ ਨੇ, ਇਹਨਾਂ ਨੂੰ ਸਖਤ ਤਾੜਨਾ ਆ ਵੀ ਇਹ ਆਪਣਾ ਕੰਮ ਬੰਦ ਕਰ ਦੇਣ ਤੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਜਿਹੜੇ ਡਰੱਗ ਦਾ ਕੰਮ ਕਰਦੇ ਨੇ।
ਸਰ, ਇੱਕ ਆਹ ਬੈਗ ਤੁਸੀਂ ਸੀਲ ਕਰਿਆ ਹੋਇਆ ਦਿਖਾਇਆ, ਇਹ 'ਚ ਕੀ ਖਾਸੀਅਤ ਹੈ?
ਇਹ ਬੈਗ ਇਹਨਾਂ ਨੇ ਬੜੇ ਤਰੀਕੇ ਦੇ ਬਣਾਏ ਹੋਏ ਨੇ, ਆਪਾਂ ਬਾਹਰੋਂ ਜੱਜ ਨਹੀਂ ਕਰ ਸਕਦੇ। ਇਹਨਾਂ ਨੇ ਇੰਟਰਨਲ ਹਿਡਨ ਜੇਬਾਂ ਲਗਾਈਆਂ ਹੋਈਆਂ ਨੇ, ਜਿਹਨੂੰ ਉਹ ਐਕਸ-ਰੇ ਸ਼ੀਟਸ ਫਿਲਮਸ ਦੇ ਨਾਲ ਦੋਨਾਂ ਪਾਸਿਆਂ ਤੋਂ ਕਵਰ ਕਰਦੇ ਨੇ ਕਿ ਵੀ ਕਿਤੇ ਇਹਨੂੰ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਕੈਮਰੇ ਦੇ ਵਿੱਚ ਦੀ ਕੱਢਣਾ ਪਵੇ ਤੇ ਇਸ ਲਈ ਇਹ ਉਹਦਾ ਸਹਾਰਾ ਲੈਂਦੇ ਨੇ।
ਤੇ ਲੈ ਕੇ ਕਿੱਥੋਂ ਆਉਂਦੇ ਜੀ ਇਹ?
ਇਹ ਯੂਪੀ ਆਪਣੇ ਉੱਥੇ ਤੋਂ ਲੈ ਕੇ ਬਰੇਲੀ ਏਰੀਏ ਦੇ ਲਾਗੇ ਲਾਗੇ ਦੇ ਨੇ ਸਾਰੇ।
ਤੇ ਇੱਥੇ ਕਿੱਥੇ ਸਪਲਾਈ ਕਰਦੇ ਜੀ ਇਹ?
ਹਾਂ, ਇੱਥੇ ਇਹਨਾਂ ਨੇ ਅੱਗੇ ਜਿਹੜਾ ਆਪਣਾ ਇਹਨਾਂ ਦਾ ਗਾਹਕ ਸੀ, ਉਹਨੂੰ ਦੇਣੀ ਸੀ।